ਹਿੰਦੂ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਨੂੰ ਚਿੱਠੀਆਂ ਭੇਜੀਆਂ ਸਨ। ਉਸ ਚਿੱਠੀ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਸਤਿਗੁਰ ਜੀ, ਜਿਹੜੀ ਖੰਡੇ ਕੀ ਪਹੁਲ ਤੁਸੀਂ ਛਕਾ ਰਹੇ ਹੋ ਨਾ, ਇਹ ਪਹੁਲ ਅਸੀਂ ਵੀ ਛਕਣੀ ਚਾਹੁੰਦੇ ਹਾਂ, ਪਰ ਸਾਡੀ ਇੱਕ ਸ਼ਰਤ ਹੈ। ਅਸੀਂ ਛਕਣੀ ਚਾਹੁੰਦੇ ਹਾਂ ਜਿਹੜੀ ਗੁਰੂ ਸਾਹਿਬ ਜੀ ਨੇ ਪਹੁਲ ਛਕਾਈ ਸੀ, ਪਰ ਸਾਡੀ ਇੱਕ ਸ਼ਰਤ ਹੈ। ਗੁਰੂ ਸਾਹਿਬ ਜੀ ਕਹਿੰਦੇ, ਦੱਸੋ ਸ਼ਰਤ ਕੀ ਹੈ? ਕਹਿੰਦੇ, ਸ਼ਰਤ ਇਹ ਹੈ, ਅਸੀਂ ਆਪਣੀ ਕੁਲਾ ਰੀਤ ਨਹੀਂ ਛੱਡ ਸਕਦੇ। ਕੁਲਾ ਰੀਤ ਪਤਾ ਕੀ ਹੁੰਦੀ ਆ? ਪਿਓ, ਦਾਦੇ, ਪੜਦਾਦੇ, ਨਕੜਦਾਦੇ, ਉਹਨਾਂ ਦੇ ਚਲਾਏ ਹੋਏ ਰੀਤੀ ਰਿਵਾਜ, ਉਹ ਨਹੀਂ ਅਸੀਂ ਛੱਡ ਸਕਦੇ। ਮੱਥੇ ਤੇ ਤਿਲਕ ਲਾਉਣਾ ਇੰਜ ਲਾ ਲਓ, ਇੰਜ ਕਹਿ ਲਓ, ਜਾਂ ਜਨੇਊ ਪਾਉਣਾ ਕਹਿ ਲਓ, ਜਾਂ ਮੰਦਰਾਂ ਦੇ ਵਿੱਚ ਜਾ ਕੇ ਟੱਲ ਖੜਕਾਉਣੇ, ਤੇ ਜਾਂ ਇੰਜ ਕਹਿ ਲਓ ਵੀ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਹੈ ਨਾ, ਇਹ ਸਾਰੇ ਉਹਨਾਂ ਦੀ ਜਿਹੜੀ ਮਰਿਆਦਾ ਸੀ ਆਪਣੀ। ਉਹ ਕਹਿੰਦੇ ਜੀ ਅਸੀਂ ਆਪਣੀ ਕੁਲਾ ਰੀਤ ਨਹੀਂ ਛੱਡ ਸਕਦੇ। ਗੁਰੂ ਸਾਹਿਬ ਜੀ ਕਹਿੰਦੇ, ਇਹਨਾਂ ਚੀਜ਼ਾਂ ਤੋਂ ਦੂਰ ਕਰਨ ਦੇ ਲਈ ਤੇ ਮੈਂ ਖੰਡੇ ਕੀ ਪੌਲ ਛਕਾਈ ਹੈ ਖਾਲਸੇ ਨੂੰ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਿਧਾਂਤ ਮੈਂ ਕਿਸ ਤਰ੍ਹਾਂ ਛੱਡ ਸਕਦਾ ਹਾਂ? ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਇਸ ਤਰ੍ਹਾਂ ਪਹੁਲ ਨਹੀਂ ਛਕੀ ਜਾ ਸਕਦੀ। ਤੁਸੀਂ ਦੇਖੋ, ਅਗਲੇ ਆਪਣੇ ਰੀਤੀ ਰਿਵਾਜ ਛੱਡਣਾ ਨਹੀਂ ਚਾਹੁੰਦੇ ਤੇ ਫਿਰ ਵੀ ਪਹੁਲ ਛਕਣੀ ਚਾਹੁੰਦੇ ਆ, ਤੇ ਗੁਰੂ ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਨਹੀਂ ਹੋ ਸਕਦਾ।